ਗੁਰੂ ਕਿਰਪਾ ਕਰੇ, ਬਹੁਤ ਵੱਡਾ ਨੁਕਸਾਨ ਸੀ, ਬਚਤ ਹੀ ਰਹਿ ਗਈ ਕਰ।
ਹੂੰ ਬਹੁਤ ਢੇਰ ਲੱਗ।
ਹਾਂ ਵੀ ਆਹ ਢੇਰ ਨਾਲ।
ਹਾਂਜੀ ਬਾਬਾ, ਕੀ ਹਾਲ ਚਾਲ ਆ ਸਾਰਿਆਂ ਦਾ? ਚਲੋ ਕਰਦੀ ਵੀਡੀਓ ਦੀ ਸਟਾਰਟਿੰਗ ਆਪਾਂ। ਇੱਕ ਮਿੰਟ, ਏਅਰਪੋਰਟ 'ਚ ਪਾ ਲਈਏ ਤੇ ਖਾ ਕੇ ਰੱਖ ਦੋਗੇ ਅੰਨ। ਤੇ ਹੁਣ ਭਾਂਡੇ ਰੱਖ ਦਈਏ ਬਾਹਰ ਤੇ ਕਬੂਤਰ ਬਾਹਰ ਜਿਹੜੇ ਨੇ ਬਾਹਰ ਕੱਢ ਦਿੱਤੇ ਸੀਗੇ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ ਤੇ ਵੀਡੀਓ ਸਟਾਉਣੀ ਚੱਲ ਕੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਬਾਬਿਓ, ਤੇ ਵੇਖ ਲਈਏ ਬੱਚੇ ਬੁੱਚੇ ਕਿਵੇਂ ਕੁਛ ਹੈਗੇ ਹਨਾ। ਬਾਹਰ ਤਾਂ ਕੱਢਤੇ ਸੀਗੇ ਸਾਰੇ ਤੇ ਬਾਹਲਾ ਚਿਰ ਨਹੀਂ ਰਹੇ, ਫਿਰ ਬਸ ਬਾਹਰ ਅੰਦਰ ਵੜ ਜਾਂਦੇ। ਐਸਾ ਹੈ ਹੈਂ ਵਿੱਚ ਪਿੜਾਂ ਦੇ ਪੈਣ ਪਟਾਕੇ ਬਾਰਾਂ ਬੋਰਾਂ ਦੇ ਠਾ। ਦਿਖਾਓ ਬੱਚੇ ਬੱਚੇ ਆਪਦੇ। ਇੱਕ ਬਾਬੇ ਵਿੱਚ ਵੜ ਕੇ ਬੱਚੇ ਬੱਚੇ ਬਹਿਣੇ ਹੈਗਾ, ਚੈੱਕ ਕਰਾਉਣੇ ਤੁਹਾਨੂੰ ਵੀ। ਲਓ ਬਾਬਿਓ, ਦੇਖੋ ਬੱਚੇ ਬੱਚੇ ਓਕੇ ਰਿਪੋਰਟ ਠੀਕ ਠਾਕ ਨੇ। ਮਾਰੇਂਗੀ ਮਾਈ ਜਾਵੀ ਨੂੰ ਐਡੀ ਸੁੱਡ ਲੱਗ ਕੇ ਪਿਆ ਤੇਰੀ ਮੈਂ ਆ ਵੇਖਾ ਤੂੰ। ਹਾਂ ਵੇਖੋ, ਇੰਗੜ ਵੰਗਾ ਬਣਿਆ ਪਤਾ ਆ। ਵਿਚਾਰੇ ਗਰੀਬ ਆਸ ਮੈਂ ਲੜ ਲੜ ਕੇ ਦਿਨ ਲੰਘਾਈ ਜਾਂਦੇ, ਆਸ ਮੈਂ ਲੜ ਲੜ ਕੇ ਦਿਨ ਲੰਘਾਉਂਦੇ, ਲੜ ਲੜ ਕੇ ਦਿਨ ਲੰਘਾਉਂਦੇ ਤਾਂ। ਚਲੋ ਬਾਬੇ, ਹੁਣ ਚੱਲਦੇ ਆ ਉਧਰ ਮਨਪ੍ਰੀਤ ਕੋਲੇ, ਤੁਹਾਨੂੰ ਚੱਲ ਕੇ ਦਿਖਾਉਣੇ ਨੇ। ਲਓ ਬਾਬੇ, ਆ ਗਏ ਇਧਰ। ਸਟਾਈ ਵੀਡੀਓ ਵੀਡੀਓ ਦੀ ਮਨਪ੍ਰੀਤ ਦੀ। ਇਹ ਤਾਂ ਅੰਦਰ ਹੀ ਪਿਆ ਮੈਨੂੰ ਲੱਗਦਾ, ਗਾਣੇ ਗੁਣ ਲਾਈ ਪਿਆਗਾ, ਬੰਦ ਹੀ ਕਰਦੀ ਨਹੀਂ, ਕਾਪੀਰਾਈਟ ਆਈ ਜੂ ਵਿੱਚ। ਹਾਂਜੀ, ਤੇ ਪ੍ਰਧਾਨ ਸਾਹਿਬ ਗਏ ਖੇਤ ਤੇ ਚੋਬਰ ਆਹ ਕੀ ਕਰੀਏ ਨੀ ਖੰਡ ਨੂਰ
ਫਾਇਰ ਨੂੰ ਬਾਈ ਪਿਆ।
ਹੈ। ਇਹ ਨਾ ਛੇੜ ਯਾਰ ਖੰਡ ਨੂੰ ਸਾਡੇ ਨੂੰ ਹੈਂ।
ਅੰਦਰ ਆ ਕੇ ਦੇਖ ਕਿੰਨਾ ਹੱਥ ਜਾਏਗਾ। ਇੱਧਰ ਦੇਖ, ਬੋਲੇ ਹੁੰਦਾ ਉੱਤੇ ਬਹਿ ਕੇ।
ਬੋਲੀਆਂ ਪਾਉਂਦਾ
ਇੱਧਰ ਦੇਖ,
ਬਹੁਤ ਤਰ੍ਹਾਂ।
ਇਹ ਤਾਂ ਸਿਆਣੀ ਬੜਾ ਹੈ,
ਇਹ ਤਾਂ ਬਾਹਲਾ ਸਿਆਣਾ ਖੰਡ ਯਾਰ।
ਇਹ ਚੀਜ਼ ਬੜੀ ਸਿਆਣੀ।
ਤੇ ਖੇਤ ਚੱਲ ਗਏ ਯਾਰ ਆਪਾਂ ਉਹਦੇ ਕੋਲੇ, ਮਨਪ੍ਰੀਤ ਕੋਲੇ ਮੋਟਰਸਾਈਕਲ ਲੈ ਕੇ।
ਚੱਲ ਵੜਦੇ ਭਰਾ, ਚੱਲਾਂਗੇ।
ਹੈਂ, ਚੱਲਾਂਗੇ ਨਹੀਂ? ਚੱਲਾਂਗੇ ਨਹੀਂ? ਹੁਣੇ ਚੱਲੀਏ, ਚੱਲੀਏ ਹੁਣੇ।
ਹਾਂਜੀ, ਚਲੋ ਜੀ, ਤੁਹਾਨੂੰ ਅੱਖਾਂ ਹੀ ਲਾ ਕੇ ਮਿਲਦੇ ਆ ਜੀ। ਚੰਗਾ, ਬਾਬਿਆਂ ਦੀ ਜੈ।
ਲਓ ਬਈ, ਕਬੂਤਰ ਵੀ ਕੱਢਤੇ ਬਾਹਰ ਹੁਣ ਆਪਾਂ, ਠੀਕ ਆ। ਛੇ ਦੇ ਛੇ ਬਾਹਰ ਆ ਗਏ। ਆਹੀ ਧਰਤੀ ਦੇ ਦਾਣੇ ਬਾਹਰ ਆਪੇ ਖਾ ਲੈਣੇ ਜਾਣਾ। ਆਹ ਦਾਣੇ ਦਾਣੇ ਬਾਹਰ ਧਰ ਕੇ ਆਪੇ ਖਾਈ ਜਾਣਗੇ ਬੈਠੇ। ਲਓ ਬਈ, ਹਲੋ, ਚਲੋ ਬਈ, ਸਿਰ ਤੇ ਦਾਣੇ ਇਹਨਾਂ ਨੂੰ। ਬੱਚੇ ਸੈੱਟ ਆ, ਤੁਹਾਨੂੰ ਦਿਖਾ ਦਿੰਦਾ ਮਾੜੇ ਜਿਹੇ ਮਾੜੇ ਮਾੜੇ ਦੂਰੋਂ ਹੀ। ਆ ਦੋ ਬੈਠੇ ਆ। ਆ ਬੈਠਾ ਘੋਗੜ ਰਾਮ। ਇਹ ਬਾਬਾ ਹੋ ਗਿਆ ਕੱਲਾ ਨਾ, ਇਹ ਖਵਾ ਖਵਾ ਟਕਾ ਦੇ ਵੀ ਸਾਲੇ ਨੂੰ। ਚਲੋ ਬਾਬੇ, ਕੋਈ ਨਹੀਂ, ਦਿਖਾਉਣੇ ਤੁਹਾਨੂੰ ਫਿਰ। ਲਓ ਭਾਈ, ਤਾਰ ਤੇ ਸਾਰੇ ਅੰਦਰ ਤੇ ਹੁਣ ਬਸ ਖੇਤ ਜਾਣਾਗਾ, ਇੱਕ ਤਾਂ ਬੂਝੜ ਬਾਜੜ ਚ ਲਾ ਕੇ ਆਉਣੇ, ਬੂਝੜ ਬਾਜੜ ਲਾ ਕੇ ਆਵਾਂਗੇ ਤੇ ਬੂਝੜ ਰੈਡੀ ਲੈਣ ਗਿਆ ਕਰਾਂ ਮਨਪ੍ਰੀਤ ਕੇ ਖੇਤੋਂ। ਘਰੇ ਬਹਿ ਕੇ ਸੈੱਟ ਕਰਕੇ ਤੇ ਫਿਰ ਚੱਲਦੇ ਆ ਖੇਤ, ਤੁਹਾਨੂੰ ਦਿਖਾਉਣੇ ਆ ਫਿਰ ਚੱਲ ਕੇ। ਲਓ ਬਈ, ਸਭ ਕੁਝ ਬੂਝੜ ਬਾਜੜ ਘਾਟ ਲਏ, ਲਟਰਨ ਪਟਰਨ ਕਰ ਲਿਆ ਤਿਆਰ, ਤੇ ਹੁਣ ਚੱਲਦੇ ਆ ਖੇਤ। ਤੇ ਇੱਧਰ ਕਵਾੜ ਕੂੜ ਵੇਚਦੇ ਆ। ਸਹੀ ਗੱਲ ਹੈ, ਏਸੀ ਲੱਗਾ ਏਸੀ। ਮੈਂ ਬੂਝੜ ਕਰ ਤੇ ਕਾਇਮ ਤੇ ਚੱਲਦੇ ਆ ਖੇਤ ਨੂੰ, ਲਾ ਲੂ ਕੇ ਆਉਣੇ ਹੈਗੇ। ਕਵਾੜ ਕੱਢੀ ਨਾ ਲਟਰਾਂ ਬਟਰਾਂ ਠੱਗੀ ਮਾਰਦਾ ਨਾ ਇਹ, ਠੱਗੀ ਮਾਰਦਾ ਇਹ ਕੀ ਗੱਲ, ਵੀਹ ਰੁਪਏ ਲੈਂਦਾ ਇਹ। ਹਾਂ, ਰਹਿ ਕਹਿੰਦਾ ਬੰਦਾ ਇਹ। ਹਾਂ ਠੀਕ ਹੈ। ਆਹ ਕਿ ਵੀਡੀਓ ਬਣਾਉਣੇ ਦੀ ਮੁੱਕਰ ਜਿਹੜਾ ਕਿ ਪਤਾ ਮੁੜ ਕੇ ਯਾਰ ਲੈ ਹੈ ਮੁੱਕਰ ਦਾ ਕੀ ਹੁੰਦਾ।
ਬਣਾ ਲਓ, ਬਣਾ ਲਓ।
ਚਾਲੀ ਰੁਪਏ ਕਿਹਾ ਲੋਹਾ ਇਹਨੇ। ਹਾਂ, ਸਾਡਾ ਕੂਲਰ ਭੰਨਦਾ ਤੂੰ, ਐਡਾ ਸੋਹਣਾ ਕੂਲਰ ਸੀਗਾ, ਐਡਾ ਸੋਹਣਾ ਕੂਲਰ ਸੀ ਸਾਡਾ, ਰੱਖਣਾ ਕਰਤੀ ਨਵੇਂ ਕੂਲਰ ਦੀ। ਘੱਟੋ ਘੱਟ ਪੰਜ ਛੇ ਹਜ਼ਾਰ ਦਾ ਕੂਲਰ ਸੀਗਾ ਇਹ। ਦਫਾ ਪੱਟਦੀ ਸਾਡੇ ਕੂਲਰ ਦੀ ਤੂੰ
ਕੂਲਰ ਦੀ ਤੇ ਜਫਾ ਪੱਟਣੀ,
ਤੇ ਪੱਟਦੀ ਇਹਦੀ ਸ਼ੱਕ ਹੀ ਕੋਈ ਨਹੀਂਗਾ।
ਪੱਟਾਂਗੇ ਫੇਰ ਹੀ ਕੋਈ ਦੇਊਗਾ।
ਆਹ ਸਾਰੇ ਐਡਾ ਸੋਹਣਾ ਕੂਲਰ ਸੀਗਾ, ਰੱਖਣਾ ਕੱਢਤੀ। ਲੱਖ ਰੁਪਇਆ ਲਿਆ ਬਣਾਉਣਾ, ਰੁਪਿਆ ਲੱਖ ਬਣ ਗਿਆ ਆਪਣਾ। ਛੱਡ ਦੇ, ਡਾ ਦੇ ਮੰਤਰ, ਡਾ ਦੇ ਦੇ ਡਾ ਦੇ ਪੱਚਰੇ ਦੇ। ਚੱਲ ਚੱਲ ਬਾਬੇ, ਕੋਈ ਨੀ, ਖੇਤ ਚੱਲਦੇ ਕਰਾਉਣਾ। ਅੱਜ ਦੀ ਕਮਾਈ ਮੇਰੀ ਇੱਕ ਹਜ਼ਾਰ ਸੱਠ ਰੁਪਿਆ। ਐ ਰੋਜ਼ ਇੰਨੇ ਰੁਪਏ ਰੋਜ਼ ਬਣ ਜਾ ਕਰ ਮੈਨੂੰ ਡੇਲੀ।
ਡੇਲੀ ਨੈਟ ਦਾ
ਹਾਂ, ਆ ਸੱਠ ਰੁਪਏ ਬਣੇ, ਲੈ ਵੇਖ ਲੈ ਲੈ ਬਸ ਤਿੰਨ ਕੁ ਹੋਰ ਕੱਢ ਦੇ ਇਹ, ਹਿਸਾਬ ਬਰੋਬਰ ਆਪਣਾ।
ਹੋਰ ਬਹੁਤ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਦਿਨਾ ਫਿਰ।
ਇੱਕ ਹੋਰ ਦੇ ਸਿਰ ਪੇ ਇਹ ਉਹ ਦੇ ਦੇ। ਇੰਨੇ ਬੰਦੇ ਸੀ।
ਹੂੰ, ਕਿੰਨੀਆਂ ਵੀਡੀਓ ਬਣਾ ਲਈਆਂ ਹੋਈ
ਹੂੰ ਵੀਡੀਓ ਮੇਰੀ ਬਹੁਤ ਬਣਦੀ ਨੇ।
ਹੈ।
ਕਰਨਾ ਹੀ ਇਹ ਕੰਮ ਆਪਾਂ, ਕਰਨਾ ਕੀ ਹੋਰ, ਵਿਹਲੇ ਆ।
ਸਹੀ ਗੱਲ ਹੈ।
ਲੈ ਬਈ, ਇੰਨੇ ਪੈਸੇ ਹੋ ਗਏ। ਹੁਣ ਨਹੀਂ ਦਵਾਲ ਛੇ ਮਹੀਨੇ, ਹੁਣ ਨਹੀਂ ਛੇ ਮਹੀਨੇ ਦਵਾਲ। ਹਾਂ,
ਇਹ ਘੰਟੇ ਦੀ ਥਾਂ ਕੱਢਦੇ ਸੀ।
ਘੰਟਾ ਦਾ ਇੱਕ ਬਹੁਤ ਹੈ। ਚਲੋ ਚੱਲੀਏ ਖੇਤ ਫਿਰ। ਲਓ ਬਾਬਿਓ, ਚੱਲ ਪਏ ਬਾਦਲ ਨੂੰ ਤੇ ਤੇਲ ਲੈ ਆਈਏ ਪਹਿਲਾਂ। ਬੁੱਢੜ ਬਾਜੜ ਲਾਈ ਜਾਂਦੇ ਤੇ ਫਿਰ ਪਰਲੇ ਖੇਤ ਆਪਣਾ ਕੋਲ ਫੀਡਰ ਹੈਗਾ ਤੇ ਉਹਨੂੰ ਪਾਣੀ ਵੀ ਲਾਉਣਾ, ਠੀਕ ਆ। ਤੇ ਦਵਾ ਦਵਾ ਤੇਲ ਪਵਾ ਕੇ ਬਾਦਲ ਨੂੰ ਚੱਲਦੇ ਆ ਖੇਤ, ਤੇ ਖੇਤੋਂ ਲਾ ਕੇ ਬੂਟੜ ਦਵਾ ਫੇਰ ਆਵਾਂਗੇ। ਜਾਂ ਚੱਲ ਕੇ ਬੂਟੜ ਲਾਈਏ, ਤੁਹਾਨੂੰ ਚੱਲ ਕੇ ਦਿਖਾਉਣੇ ਖੇਤ ਫਿਰ। ਲਓ ਬਈ, ਖੇਤ ਆ ਗਏ, ਤੇਲ ਵੀ ਲਿਆਂਦਾ ਤੇ ਕਰਤਾ ਕੰਮ ਸਟਾਰਟ। ਆ ਕੀ ਚੱਕ ਦੇ ਕਰਾਂ, ਲਾ ਦੇ ਲਾ ਦੇ, ਦੋ ਗੇੜ ਲਾਏ ਲੰਮੇ ਤੇ ਫਿਰ ਲਾਉਣੇ ਬੁੱਝੜੇ ਯਾਰ ਹੈ। ਤੇ ਆਹ ਪਏ ਕੁਛ ਬਸ ਲਾ ਦੇ ਗੇੜਾ ਖਿੱਚ ਕੇ ਲਾ ਦੇ ਇੱਕ ਦੋ। ਉਹ ਥੋੜਾ ਥਾਂ ਹੀ ਲਾਉਣਾ ਇੱਥੋਂ ਬਸ, ਇੰਨਾ ਕੁ ਥਾਂ ਹੀ ਲੱਗੂ ਲੰਮਾ ਇੰਨਾ ਕੁ ਬਸ। ਮੇਰਾ ਕਿਆਰੀ ਕਿ ਬੜੀ ਲੱਗੂ ਲੱਗੂਗੀ ਸੌ ਪਰਸੈਂਟ ਦਾ। ਖਿੱਚਦੇ ਮਗਰੋਂ ਇੱਥੋਂ ਖਿੱਚਦੇ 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 ਭੁੱਲ ਗਏ ਨਾਲ ਹੀ ਤੂੰ ਕਿਤੇ ਹੈ।
ਖਿੱਚ ਦੇ, ਜਾਣ ਦੇ ਜਾਣ ਦੇ। ਤਾਂ ਬਾਬੇ ਕਰਾਉਣ ਕਰ ਲਈਏ ਸੈਟਿੰਗ ਸਾਰੀ ਇਹਦੀ, ਲਾ ਲੂ ਲਈਏ ਤੇ ਤੁਹਾਨੂੰ ਕਰਦੇ ਉਹਨਾਂ ਨਾਲ ਸ਼ੇਅਰ ਫਿਰ, ਠੀਕ ਆ? ਦਿਖਾਉਣੇ ਤੁਹਾਨੂੰ ਤੇ ਦਿਖਾ ਦਈਏ ਹੋਰ। ਅੱਜ ਪਾਪਾ ਜੀ ਨਾਲ ਵਲੌਗ ਬਣ ਰਿਹਾ, ਪਾਪਾ ਜੀ ਨਾਲ, ਅੱਗੇ ਕਦੇ ਬਣਿਆ ਨਹੀਂ, ਅੱਜ ਆਹੀ ਬਣਿਆ ਕਰੂਗਾ। ਲਓ ਬਈ, ਆਰ ਤੇ ਗਾਜ ਵਾਂਗੂ ਸਿੱਧੇ ਓੜੇ ਕੱਢਦਾ, ਠੀਕ ਹੈ। ਇਹ ਮੁੰਡਾ ਇੱਕ ਨੰਬਰ ਦਾ ਹਾਲ ਹੀ ਹੈ। ਚਲੋ ਫਿਰ ਬਾਬੇ ਕੋਈ ਨਹੀਂ, ਦਿਖਾਉਣੇ ਕਰ ਲਾ ਲੂ ਲਈਏ। ਲਓ ਬਾਬੇ, ਬੂਝਣ ਵਾਲਾ ਕੰਮ ਤਾਂ ਨਵੇੜ ਸਾਰਾ A to Z complete, ਠੀਕ ਹੈ। ਇੰਨੇ ਕੀ ਲਾਉਣੇ ਸੀ ਉਹ ਲੰਮੇ ਤੱਕ। ਬਾਕੀ ਮੌਸਮ ਬਹੁਤ ਖਰਾਬ ਹੋਇਆ ਪਿਆ, ਦੇਖ ਲਓ ਉਧਰ ਮੀਂਹ ਆਉਣ ਦੇ ਪੂਰੇ ਫੁੱਲ ਚਾਂਸ ਹੋਏ ਪਏ ਹੈਗੇ ਪੂਰੇ, ਬੱਦਲ ਬਹੁਤ ਕਾਲਾ ਚੜਿਆ ਹੁੰਦਾ ਇੱਧਰੋਂ। ਬਾਕੀ ਫੀਟਰ ਛੱਡਤਾ ਤੇ ਪਾਣੀ ਲੱਗਣ ਲੱਗ ਗਿਆ ਨਾਲ ਦੀ ਨਾਲ, ਬਸ ਕੰਮ ਨਿਬੇੜ ਦਿਆਂਗੇ। ਡੈਡੀ ਵੱਟ ਪਾਈ ਜਾਂਦਾ ਤੇ ਬਸ ਹੁਣ ਘਰੇ ਚੱਲਦੇ ਦਸ ਮਿੰਟ ਤੱਕ, ਦਸ ਵੀਹ ਮਿੰਟ ਤੱਕ। ਹੂੰ ਤੁਹਾਨੂੰ ਚੱਲ ਕੇ ਦਿਖਾਉਣੇ ਆ ਫਿਰ। ਲਓ ਬਈ, ਕੰਮ ਹੋਰ ਹੀ ਹੋ ਗਿਆ। ਗੜੇ ਦੇਖੋ ਪਹਿਲਾਂ ਇੱਧਰ, ਕਰੋਪੀ ਦੇਖੋ ਇੱਧਰ, ਚਾਰ ਚੁਫੇਰੇ ਗੜੇ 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 ਗੜੇ। ਮੈਂ ਕਿਹਾ ਮੀਂਹ ਆਊਗਾ, ਮੀਂਹ ਦੇ ਨਾਲ ਗੜੇ ਵੀ ਆ ਗਏ। ਤਾਂ ਕਿੱਡੇ ਕਿੱਡਾ ਸਾਈਜ਼ ਆ ਗੜਿਆਂ ਦਾ। ਤਾਂ ਪੈਂਦਿਆਂ 'ਚ ਦਿਖਾ ਨਹੀਂ ਸਕੇ, ਵੀਡੀਓ ਬਣੀ ਨਹੀਂ, ਫੋਨ ਤੋਂ ਲਿਫਾਫੇ ਜਿਹੇ ਬੰਨੇ ਪਏ ਸੀਗੇ। ਤੇ ਦੁਬਾਰੇ ਫੇਰ ਤਿਆਰੀ ਲੈ। ਵਾਹਵਾ ਕਰਿਆ ਕੰਮ ਹਨਾ, ਬਾਹਲੇ ਮੋਟੇ ਐ। ਹੁਣ ਮਿੰਟ ਦੀ ਧੁੱਪ ਤੇ ਕੱਢ ਲਈ ਜਿਵੇਂ ਕੁਝ ਕਰਿਆ ਨਹੀਂ ਹੁੰਦਾ। ਧੁੱਪ ਐ ਕੱਢ ਲਈ ਜਿਵੇਂ ਕੁਝ ਕਰਿਆ ਨਹੀਂ ਹੁੰਦਾ। ਆ ਪਏ ਤਾਂ ਕਿੱਡੇ ਕਿੱਡੇ ਮੋਟੇ ਪਏ ਭੈਣੇ ਦੇ। ਆ ਬੱਦਲ ਵੇ ਕਿੱਡਾ ਭੈੜਾ ਇੱਧਰ ਦੇਖੀ ਬਣਿਆ ਪਿਆ ਚਾਰ ਚੁਫੇਰੇ, ਜਮਾਂ ਬੁਰਾ ਹਾਲ ਹੈ। ਲੈ ਹੁਣ ਧੁੱਪ ਕੱਢ ਲਈ, ਲੱਗਦਾ ਕੁਝ ਕਰਿਆ ਨਹੀਂ ਇੱਕ ਸਕਿੰਟ ਪਹਿਲਾਂ ਹੀ। ਲੈ ਹਾਂ, ਆਹ ਵੇਖ ਇੱਧਰ ਬੱਦਲ ਚਾਰ ਚੁਫੇਰੇ ਬਈ। ਮਿੰਟ 'ਚ ਹੀ ਧੁੱਪ ਚੰਗੀ ਭਲੀ ਵਧੀਆ ਸੀਗੀ ਤੇ ਗੜੇ ਦੇਖੀ ਇੱਧਰ ਢੇਰ ਹੀ ਲਾ ਦੇ ਵੇਖੀ ਕਣਕ 'ਚ। ਆਹ ਵੇ ਕਣਕ 'ਚ ਵੇਖ ਤੂੰ।
ਆਹ ਵੇਖ ਨੀਰੇ ਚ ਪਏ,
ਹਾਂ, ਇੱਧਰ ਵੀ ਹੈ, ਚਾਰ ਚੁਫੇਰੇ ਬਹੁਤ ਪੈ ਗਏ।
ਆਹ ਨੀਰੇ ਚ ਵੇਖ ਇੱਧਰ ਭਾਵੇਂ ਢੇਰ ਲੱਗੇ ਪਏ ਵੇ। ਆਹ ਪਏ ਕਿੱਡੇ ਕਿੱਡੇ ਸਾਫ ਥਾਂ 'ਚ ਬਾਹਲੇ ਪਏ ਐ।
ਆਹ ਸੀ ਉਹ ਸੜਕ ਦਿਖਾ ਕੇ ਲਿਆ ਪਹਿਲਾਂ ਤਾਂ ਮੈਂ। ਉਹ ਸ਼ੋਰ ਸ਼ੋਰ ਵੀ ਚਿੱਟਾ ਕਰਤਾ ਲੋ ਨਹੀਂ, ਕੰਮ ਭੈੜਾ ਇਹਦਾ।
ਕੁਛ ਨਹੀਂ ਗੁਰੂ ਦਾ ਲੱਜ ਰੱਖ ਲਈ, ਪਤਾ ਹੀ ਨਹੀਂ ਇਹ ਤਾਂ ਕੀ ਕਰਨਾ ਸੀ, ਬਾਹਲਾ ਟੱਪ ਕੇ ਆਇਆ ਸੀ।
ਹਾਂ, ਜ਼ਿਆਦਾ ਹੀ ਆ ਬੱਦਲ ਵੇਖ ਇੱਧਰ ਤੂੰ ਪਿੰਡ ਵਾਲੇ ਪਾਸੋਂ ਆਪਣੇ ਨੂੰ ਸਬਜ਼ੀ ਚ। ਆਹ ਵੇਖੋ ਇੱਧਰ ਬਈ, ਤਾਂ ਵੀਡੀਓ ਬਣੀ ਨਹੀਂ ਇਹਦਾ। ਆਹ ਵੇਖੋ ਇੱਧਰ, ਆ ਚਿੱਟੇ ਨਰਮਾ ਨਹੀਂ ਕੋਈ, ਇਹ ਗੜੇ ਹੈਗੇ ਜਿਹੜਾ ਦਾ ਫੁੱਟ ਪਏ ਨਰਮੇ ਦੇ ਥੱਲੇ ਹਨਾ, ਬਹੁਤ ਜ਼ਿਆਦੇ। ਇੱਕ ਸਕਿੰਟ 'ਚ ਹੀ ਹੁਣ ਠੰਡ ਕਰੂ ਇਹ। ਇੱਧਰ ਆਹ ਗੰਢਿਆਂ ਜ਼ਿਆਦੇ, ਇਹ ਵੇਖ ਲਓ, ਜ਼ਿਆਦੇ ਆ ਕੰਮ ਨਜਾਇਜ਼ ਆ, ਨਜਾਇਜ਼।
ਸਰੋਂ ਦੀ ਸਰੋਂ ਦਾ ਨੁਕਸਾਨ ਪੱਕੀ ਸਰੋਂ ਦਾ ਪੱਕੀ ਸਰੋਂ ਦਾ ਵੱਧ ਕਰਦਾ ਨੁਕਸਾਨ ਹੈ। ਨਹੀਂ, ਹਜੇ ਤੱਕ ਤਾਂ ਬਚਦਾ ਹੁੰਦਾ। ਹੂੰ ਐ ਕੋਈ ਕਹਿ ਰਹੀ ਡਾਂ ਟੁੱਟੀ ਵੀ ਹੈ। ਨਹੀਂ, ਠੀਕ ਹੈ। ਕਣਕ ਦਾ ਹੀ ਨੁਕਸਾਨ ਬਹੁਤ ਕਰਦਾ ਨਿਸਰੀ ਨੁਸਰੀ ਦਾ। ਹਾਂ, ਕਣਕਾਂ ਨੁਕਸਾਨ ਵੀ ਬਹੁਤ ਕਰਦਾ। ਨਹੀਂ, ਇਹ ਕਣਕਾਂ ਦਾ ਨੁਕਸਾਨ ਵੀ ਫੁੱਲ ਆ ਇਹਦੇ ਨਾਲ।
ਬੱਲੀ ਬੁੱਲੀ ਤੋੜ ਦਿੰਦਾ ਇਹ, ਵਿੱਚੋਂ ਕੱਢ ਦਿੰਦਾ ਇਹ, ਵਿੱਚੋਂ ਬੱਲੀ ਬੁੱਲੀ ਕੱਢ ਦਿੰਦਾ ਸਾਰਾ ਕੁਝ ਇਹ, ਭਾਵੇਂ ਗੱਡੀ ਕੱਢ ਦਿੰਦਾ ਸਾਰੇ ਇਹ।
ਹਾਂ ਹਾਂ ਹਾਂ
ਉਹ ਡੇਕ ਵੀ ਲਾਉਂਦੀ ਚੱਕਦੀ ਬੰਦੇ।
ਹਾਂ, ਉੱਪਰ ਉਹ ਡਿੱਗ ਵੀ। ਇੱਕ ਮਿੰਟ, ਚੱਲ ਕੇ ਦਿਖਾਉਣੇ ਹੁਣ ਬਈ, ਐ ਨਾ ਕੋਈ ਇਹ ਦਿਖਾਉਣ ਲੱਗ ਗਏ। ਤੁਹਾਨੂੰ ਦਿਖਾਵਾਂ ਕਣਕ ਦਾ ਨੁਕਸਾਨ ਕੀ ਕਰਦਾ ਇਹ। ਇੱਕ ਮਿੰਟ, ਮੈਨੂੰ ਭਾਲ ਲੈਣ ਵੀ। ਓਡਾ ਹਜੇ ਤੱਕ ਦਾ ਨੁਕਸਾਨ ਤਾਂ ਨਹੀਂ ਹੋਇਆ, ਖੁਰ ਗਏ ਸੀਗੇ ਪਰ ਸਿੱਟਣ ਲੱਗ ਗਏ ਬਈ, ਬਹੁਤ ਜ਼ਿਆਦਾ ਡਬਲ ਸਿੱਟਣ ਲੱਗ ਗਏ, ਐਡੇ ਐਡੇ ਪੂਰੇ ਡਬਲ ਐਡੇ ਐਡੇ। ਤੁਹਾਨੂੰ ਮੈਂ ਦਿਖਾਵਾਂ ਇੱਥੇ, ਰੱਬ ਤੁਹਾਡਾ ਭਲਾ ਕਰੇ। ਹਾਏ ਹਾਏ ਹਾਏ, ਉਹਨਾਂ ਹਜੇ ਨੁਕਸਾਨ ਤਾਂ ਵਾਲੀ ਗੱਲ ਤਾਂ ਹੈ ਨਹੀਂਗੀ ਵੇਖਿਆ ਜਾਵੇ ਤਾਂ, ਪਰ ਜੇ ਉਹ ਕੰਮ ਖਿੱਚੀ ਰੱਖਦਾ ਏ ਫਿਰ ਕੰਮ ਭੈੜਾ ਪੈਂਦਾ ਆ। ਪਾਣੀ ਲੱਗੇ ਕਣਕ ਨੂੰ, ਟੇਢੀ ਕਰਤੀ ਆ ਤਾਂ ਕੋਈ ਇੱਕਦਮ ਬਰੋਲਾ ਆਇਆ ਕਿ ਲੈ ਐਡੇ ਐਡੇ ਬਈ ਸਾਈ ਵੇਖੋ ਇਧਰ ਬਹੁਤ ਜ਼ਿਆਦਾ। ਹੁਣ ਹੱਥ ਚੱਕ ਕੇ ਦਿਖਾਉਣਾ ਹੁਣ ਮੈਂ। ਇਹ ਦੂਜਾ ਫੋਨ ਨਾ ਡਿੱਗ ਪਏ। ਲੈ, ਬਹੁਤ ਜ਼ਿਆਦਾ ਵੱਡੇ ਹੈਗੇ, ਕੋਈ ਮਾੜੇ ਮੋਟੇ ਨਹੀਂ ਵੇ, ਪੂਰੇ ਡਬਲ ਆ। ਕਣਕ ਦੀ ਬਚਤ ਆ ਹਜੇ, ਕਣਕ ਦਾ ਨੁਕਸਾਨ ਵਾਲੀ ਕੋਈ ਗੱਲ ਨਹੀਂ ਓਡੀ ਖਾਸ ਹਜੇ ਬਣੀ। ਹਮ। ਕਣਕ ਡਿੱਗ ਪਈ ਆ ਸਾਰੀ, ਆ ਲੋ ਵੱਢ ਲੋੜ। ਲੈ ਵੀ ਇਕੱਠੇ ਕਰਕੇ ਵੇਖ ਇਧਰ, ਦਿਖਾ ਦੇ, ਦਿਖਾ ਕੇ ਕਰਾ ਚੈੱਕ।
ਵੇਖ ਇੱਧਰ ਆ ਦੇ, ਵੇਖ ਭਰਾਵਾ, ਦੇ ਕਿੱਡੇ ਕਿੱਡੇ। ਗੁਰੂ ਕਿਰਪਾ ਕਰੇ, ਬਹੁਤ ਵੱਡਾ ਨੁਕਸਾਨ ਸੀ, ਬਚਤ ਹੀ ਰਹਿ ਗਈ ਕਰ।
ਹੂੰ ਬਹੁਤ ਜ਼ਿਆਦਾ ਢੇਰ ਲੱਗੇ ਪਿਆ ਸੀ, ਬਹੁਤ ਬਚਤ ਰਹਿ ਗਈ ਜੀ, ਬਚਤ ਰਹਿ ਗਈ।
ਹਾਂ ਵੀ ਸਾਰੇ ਢੇਰ ਨਾਲ ਹੀ ਪਏ। ਹੂੰ ਹੈਂ, ਗੁਰੂ ਕਿਰਪਾ ਕਰੂਗਾ, ਕੋਈ ਨਹੀਂ।
ਹੂੰ ਕੀ ਫੁੱਲ ਹੈ ਦੱਸ ਗੱਡੀ ਪਜਾਮੀ ਤਾਂ ਧੁੱਪ ਵੀ ਹੈਗੀ ਤੇ ਮੀਂਹ ਵੀ ਹੈ ਤੇ ਗੜੇ ਵੀ, ਸਾਰਾ ਮਿਕਸ ਸਮਾਨ ਹੀ ਹੈ। ਬਾਹਲਾ ਜ਼ਿਆਦਾ ਯਾਰ
ਇੱਧਰ ਤਾਂ ਹੈ ਨਹੀਂ।
ਕਣਕਾਂ ਨੁਕਸਾਨ ਹੋ ਵੀ ਸਕਦਾ।
ਬਹੁਤ ਤਕੜਾ ਮੀਂਹ ਹੈ ਭਾਈ, ਜਿੰਨਾ ਵੀ ਕਹਿ ਦੇ ਗੁਰੂ ਕਿਰਪਾ ਕਰੇ।
ਮੀਂਹ ਬਹੁਤ ਦਮ ਕੱਟ ਲੱਗ ਰਿਹਾ ਹੁਣ, ਦੁਬਾਰੇ ਫੇਰ ਡੈ ਪਿਆ,
ਇੰਨੀਆਂ ਲੱਸੀਆਂ ਕੱਢਤੀਆਂ,
ਦੁਬਾਰੇ ਡੈ ਪਿਆ, ਦਮ ਦੇ ਲੈ ਗਏ।
ਮਿਹਰ ਕਰੇ ਗੁਰੂ, ਸਤਿਗੁਰੂ ਮਿਹਰ ਕਰੇ ਭਾਈ, ਗੁਰੂ ਕਿਰਪਾ ਕਰੇ।
ਟੱਕਰ ਟੱਕਰ
ਹੂੰ ਧੱਕਾ ਆਖਿਆ ਬੜਾ।
ਦੁਨੀਆ ਜਾ ਓ ਹੋ ਹੋ ਹੋ,
ਹੂੰ।
ਤੁਹਾਡੀ ਭੈਣ ਬਾਲੇ ਵੱਡੇ ਆ ਯਾਰ, ਨਹੀਂ ਆ ਜ਼ਿਆਦਾ।
ਇੱਧਰ ਬਹੁਤ ਨੁਕਸਾਨ ਕੀਤਾ।
ਓ ਹੋ ਹੋ, ਨਹੀਂ ਆ ਜ਼ਿਆਦਾ ਜ਼ਿਆਦੇ ਆ।
ਚਿੱਟੀ ਕਰਤੀ ਧਰਤੀ ਇੱਧਰ ਹੋਈ।
ਚਿੱਟੀ ਕੱਟ ਦੱਸ ਜਾਵਾਂ, ਵੱਡੇ ਹੀ ਬਾਹਲੇ ਨਜਾਇਜ਼ ਹੈ। ਆ ਆ ਵੇ ਕਿੱਡਾ ਪਿਆ ਇੱਧਰ,
ਆ ਦੇਖ ਇੱਧਰ ਬੜਾ ਨੁਕਸਾਨ।
ਇੱਧਰ ਵਾਲਾ ਨਾ। ਆ ਕਿਹੜੀ ਗਲੀ ਏਡਾ ਵੱਡਾ
ਬਾਹਰ ਜਿਹੜਾ
ਬਾਹਰ ਚੜਿਆ ਜਾ ਦੇ।
ਉਹ
ਦੇਖਿਆ ਕੀ ਕੁਝ ਕਰੀ ਜਾਂਦਾ ਨਾ, ਨਜਾਇਜ਼ ਯਾਰ।
ਕਿੱਡੇ ਕਿੱਡੇ ਹਨਾ ਵੀ।
ਤਾਂ ਮਿੰਟ 'ਚ ਹੀ ਹਟ ਜਾਂਦਾ ਤੇ ਮਿੰਟ 'ਚ ਹੀ ਡਹਿ ਪੈਂਦਾ, ਪਤਾ ਨਹੀਂ ਲੱਗਦਾ ਵੀ ਹਨਾ।
ਆਹ ਸਾਈਡ ਤੇ ਬੜਾ ਨਾ। ਬਸ ਆਹ ਚੀਜ਼ਾਂ ਦੱਸੀ ਜਾਂਦੇ ਨਾ ਉਹ ਭੈਣ ਨੇ ਜਿਹੜੇ ਆ ਟੁੱਟਵੇਂ ਬੱਦਲ ਆਏ।
ਹੂੰ
ਉਹ ਕਿੱਡਾ ਫਿਰਦਾ ਨਾ ਇੱਥੇ ਸਾਹਮਣੇ ਹੀ।
ਉਹ ਏਡਾ ਪਿਆ ਬਾਹਰ, ਉਹ ਕਿੱਡੇ ਕਿੱਡੇ ਡਿੱਗੀ ਜਾਂਦੇ ਆ।
ਉਹ ਵੇਖ ਲੈ,
ਹਾਂ।
ਪਹਿਲਾਂ ਛੋਟੇ ਸੀ ਇੱਥੇ।
ਹਾਂ, ਤੇ ਇਹ ਆਉਂਦੇ ਖੁਰ ਜਾਂਦੇ ਹੋਏ ਉਹਦੇ ਏਡੇ ਏਡੇ ਆਏ, ਹਵਾ ਚ ਆਉਂਦੇ ਜੋ ਡਿੱਗਦੇ ਆ ਟੱਕਦੇ
ਹਾਂ,
ਪਹਿਲਾਂ ਤਾਂ ਜਮਾ ਨਿੱਕੇ ਨਿੱਕੇ ਜਿਹੇ ਸੀ।
ਮੇਰੇ ਘਰ ਦੋ
ਮਿੰਟ 'ਚ ਹੀ ਛਾਂ ਹੀ ਪਾ ਆਉਂਦਾ ਕੀ। ਲੈ ਕਿੰਨਾ ਚਿਰ ਲਾਇਆ ਲੈ, ਇੰਨੇ ਚਿਰ 'ਚ ਜਮਾ ਚੁਟਕੀ ਮਾਰਦੀ ਜਮਾ।
ਨਹੀਂ ਹੈ। ਚਿੱਟੀ ਪਈ ਹੈ ਧਰਤੀ ਹੋਈ ਵੀ, ਚਿੱਟੀ ਧਰਤੀ ਹੋਈ ਪਈ ਹੈ।
ਆ ਵੇਖ ਇਧਰ, ਆਹ ਦੇਖ,
ਹੂੰ। ਕਿੱਡਾ ਵੱਡਾ ਹਵਾ ਚ ਖੁਰਦਾ ਖੁਰਦਾ ਨਾ।
ਵੇ ਤਿੱਖੇ ਚੁੰਡਾਂ ਹੀ ਬੰਦੀਆਂ ਆਉਂਦੀਆਂ ਨੇ ਚਾਰ ਚੁਫੇਰੇ ਦੀ।
ਹੂੰ। ਚੁੰਡਾਂ ਬਣਦੀਆਂ ਹੁੰਦੀਆਂ, ਕਿੱਡਾ ਵੱਡਾ ਵੇਖ ਲੈ।
ਹਾਂ, ਜਿਆਦੇ ਵੱਡੇ ਹੈ,
ਵਾਹਿਗੁਰੂ ਤੇਰਾ ਹੈ। ਕਿੱਡੇ ਵੱਡੇ ਆ ਵੇਖ ਲੈ ਲੈ।
ਜਿਆਦੇ ਵੱਡੇ ਨਜਾਇਜ਼,
ਹੂੰ, ਐਡੇ ਐਡੇ ਆ। ਹੂੰ।
ਜਿਆਦੇ ਨਜਾਇਜ਼ ਵੱਡੇ।
ਲੈ।
ਤਾਂ ਤੂੰ ਵੇਖ ਲੈ ਹੁਣ, ਤੂੰ ਕੱਢ ਲੈ ਸ਼ੱਕ। ਵੇਖ ਵੇਖ ਇਧਰ,
ਐਡਾ ਲਾ ਲੈਣਾ ਨਹੀਂ ਐਡਾ। ਉਹ ਕਿੱਡੇ ਕਿੱਡੇ ਪਏ ਆ ਭੈਣ ਚੋਦ।
ਐਡੇ ਐਡੇ ਸੀਗੇ, ਬਾਹਲੇ ਡਬਲ ਪਏ ਨਜਾਇਜ਼।
ਹਾਂ ਨਾ
ਐਡੇ ਤਾਂ ਡ- ਪਹਿਲੀ ਵਾਰ ਵੇਖੇ ਨੇ ਕਿਹੜੇ ਤਾਂ ਮੈਂ ਮੈਂ ਨਹੀਂ ਵੇਖੇ ਕਦੇ
ਇੱਕ ਤੋਂ ਬਾਲੇ ਸਾਲੇ ਤੇ ਪਏ ਸੀ, ਉਦੋਂ ਕਾਲ ਹੀ ਪਾਤਾ ਇਹਨੇ।
ਉਦੋਂ।
ਹਾਂ, ਆ ਕੰਧਾਂ ਨਾਲ ਚੜਾ ਕੇ ਇੰਨੇ ਨੇ ਵੇਖ ਇਧਰ।
ਆਹ ਇੰਨੇ ਮੈਂ ਤਾਂ ਪਹਿਲੀ ਵਾਰ ਵੇਖਿਆ। ਨਹੀਂ ਬਈ, ਬਹੁਤ ਜ਼ਿਆਦਾ ਬੁਰਾ ਹਾਲ ਆ ਬਾਬੇ। ਅਜੇ ਤਾਂ ਜਮਾ ਕਰੋਪੀ ਵੀ ਕਮਾਲ ਹੀ ਹੋਈ ਜਮਾ ਤਾਂ। ਹੁਣ ਤਾਂ ਖੁਰ ਗਏ ਬਹੁਤ ਹੈ, ਤਾਂ ਮਿੰਟ 'ਚ ਹੀ ਖੁਰ ਜਾਂਦੇ, ਮਿੰਟ 'ਚ ਹੀ ਬਣ ਜਾਂਦੇ ਆ ਇਹ, ਇਹਨਾਂ ਦਾ ਪਤਾ ਨਹੀਂ ਲੱਗਦਾਗਾ। ਲਓ ਲੈ ਐਂ ਪਿਆ ਵੇਖੋ, ਬੇਰੰਗੂ ਪਿਆ, ਬੇਰੰਗੂ ਚਾਰ ਚੁਫੇਰੇ। ਨਹੀਂ ਬਈ, ਧੱਕਾ ਜਮਾ ਤਾਂ। ਲਓ ਬਾਬਿਓ, ਤੇ ਆ ਗਏ ਇੱਧਰ ਮਨਪ੍ਰੀਤ ਕੋਲੇ, ਤੇ ਦੁਬਾਰੇ ਮੌਸਮ ਖਰਾਬ ਹੋਇਆ ਪਿਆ। ਤੁਹਾਨੂੰ ਬਾਹਰ ਦੁਬਾਰੇ ਫੇਰ ਕਣੀਆਂ ਆਉਣ ਲੱਗ ਗਈਆਂ। ਬਸ ਗੜਿਆਂ ਗੁੜਿਆਂ ਵਾਲੀ ਬਚਤ ਰੱਖੇ ਰੱਬ। ਤੇ ਮੌਸਮ ਖਰਾਬ ਹੀ ਆ ਬਈ ਯਾਰ, ਵੇਖ ਸਕਦੇ ਹੋ ਬੁਰਾ ਹਾਲ ਆ ਯਾਰ।
ਪਤਾ ਨਹੀਂ ਕੀ ਕਰੂਗਾ ਕੀ ਨਾ ਕਰੂਗਾ ਨਾ ਇਹ। ਫਿਰ ਅੰਦਰ ਪਏ ਸੀਗੇ ਤੇ ਦੁਬਾਰੇ ਫਿਰ ਕਣੀਆਂ ਆਉਣ ਲੱਗ ਗਈਆਂ, ਕੰਮ ਕੜਿੱਚ ਲੱਗਦਾ। ਉਹ ਚੋਬਰ ਚੰਗਾ ਫਿਰ, ਬਾਏ। ਓਏ ਓਏ ਆਏ ਜੀ, ਕਿਵੇਂ? ਬਾਏ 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 ਬਾਏ, ਮਾੜੀ ਮਾੜੀ ਜੀ। ਚਲੋ ਬਾਬਿਓ, ਚੱਲਦੇ ਆਂ ਘਰੇ ਹੁਣ ਤੇ ਚੱਲ ਕੇ ਪਾਉਣੇ ਆ ਕਬੂਤਰਾਂ ਨੂੰ ਦਾਣੇ, ਦਾਣੇ ਪਾਉਣੇ ਆ ਤੇ ਹਜੇ ਰੋਟੀ ਰੋਟੀ ਖਾਣੀ ਆ ਆਪਣੇ ਵੀ, ਠੀਕ ਆ। ਦੇਖ ਲਓ ਹਜੇ ਮੀਂਹ ਪਈ ਜਾਂਦਾ, ਬਾਕੀ ਨੂੰ ਦੁਬਾਰੇ ਫਿਰ ਮੀਂਹ ਆ ਗਿਆ ਸੀ। ਤੁਸੀਂ ਵੇਖ ਸਕਦੇ ਹੋ, ਆ ਵੇਖ ਲਓ, ਇਹ ਕਰੋ ਚੈੱਕ, ਆ ਦੂਜੇ ਫੋਨ ਤੇ ਫਲੈਸ਼ ਹੈ। ਆ ਵੇਖ ਲਓ, ਹਜੇ ਪੰਤਾਲੀ ਚੱਲੀ ਜਾਂਦੇ ਆ, ਵੇਖ ਲਓ ਪੰਤਾਲੀ ਹਜੇ ਵੀ ਚੱਲੀ ਜਾਂਦੇ ਹੈਗੇ ਆ। ਹੁਣੇ ਮੀਂਹ ਆ ਘਟਿਆ ਤਾਂ ਹੀ ਹੁਣ ਅੱਜ ਘਰੇ ਵੀ ਲੇਟ ਹੋ ਗਿਆ ਆਉਣ ਨੂੰ, ਹਨਾ। ਚਲੋ ਚੱਲ ਕੇ ਦਾਣੇ ਦੂਣੇ ਪਾਈਏ ਤੇ ਤੁਹਾਨੂੰ ਦਿਖਾਉਣੇ ਆ ਫਿਰ ਚੱਲ ਕੇ। ਲਓ ਜੀ, ਆ ਗਏ ਆਪਾਂ ਹੁਣ ਘਰੇ ਤੇ ਇਹਨਾਂ ਨੂੰ ਪਾ ਕੇ ਦਾਣਾ ਪਾਣੀ, ਕਿਉਂਕਿ ਬੱਚੇ ਬੈਠੇ ਆ ਭੁੱਖੇ। ਤੜਕੇ ਨੇ ਪਾਏ ਆ ਦਾਣੇ ਦੂਣੇ ਆਪਾਂ ਨਾ, ਤੜਕੇ ਬਾਹਰ ਕੱਢੇ ਸੀਗੇ ਤੇ ਪਾਣੀ ਇਹਨਾਂ ਕੋਲ ਪਿਆ ਵਧੀਆ। ਤੇ ਅੰਦਰੋਂ ਪਾ ਲਈ ਕਣਕ, ਇੱਕ ਤਾਂ ਪਹਿਲਾਂ ਕਣਕ, ਸਰੋਂ ਤੇ ਬਾਜਰਾ। ਫੋਕਸ ਕਰ ਖੰਡ, ਐ ਨਾ ਕਰ ਤੂੰ, ਹਾਂ ਇੱਥੇ ਰੱਖ। ਸਭ ਤੋਂ ਪਹਿਲਾਂ ਛੱਡ ਦੇ ਲਾਈਟ ਬਾਬਿਓ। ਲਓ ਜੀ, ਦੀ ਡਰਮ ਚੋਂ ਕੱਢੀ ਦੀ ਆ, ਫੂਕ ਮਾਰ ਕੇ ਡਾਲ ਕੇ ਨੂੰ ਦੇਖੋ ਗੰਦ। ਲਓ ਜੀ, ਕਣਕ ਪਾ ਲੈਂਦੀ ਆਪਾਂ ਤੇ ਹੁਣ ਇਹ ਚ ਪਾ ਲਈਏ ਇੱਕ ਤਾਂ ਸਰੋਂ। ਪਾਣੀ ਲੋੜ ਨਹੀਂ, ਪਾਣੀ ਵਾਧੂ ਪਿਆ। ਸਰੋਂ ਪਾ ਲਈਏ, ਸਰੋਂ ਬਾਹਲੀ ਲੋੜ ਨਹੀਂ ਪੈਂਦੀ ਨਾ, ਸਰੋਂ ਥੋੜੀ ਬਹੁਤ ਰਹਿੰਦੀ ਹੈ ਬਈ। ਲਓ ਜੀ, ਬਾਜਰਾ ਭੁੱਲ ਕੇ ਲਿਆਉਣਾ ਯਾਰ, ਤੇ ਬਾਜਰਾ ਆਪਾਂ ਨੂੰ ਥੋੜਾ ਜਿਹਾ ਹੀ ਆ ਵਾਲਾ ਬਾਜਰਾ ਲਿਆਵਾਂ ਚੱਲ ਕੇ। ਬਾਜਰਾ ਵਾਹਵਾ ਟਾਈਮ ਕੱਢ ਜਾਂਦਾ ਆਪਣੇ ਕੋਲ, ਚੌੜ ਨਹੀਂ ਯਾਰ। ਲਓ ਜੀ, ਬਾਜਰਾ ਥੋੜਾ ਹੋਰ ਪਾ ਦਈਏ, ਤੜਕੇ ਆਪਾਂ ਲਿਆਵਾਂਗੇ ਹੋਰ ਵੱਧ, ਪੰਜ ਸੱਤ ਕਿਲੋ ਹੋਰ ਲਿਆਵਾਂਗੇ। ਇੰਨਾ ਮਹੀਨਾ ਡੇਢ ਮਹੀਨਾ ਲੰਘ ਜਾਂਦਾ ਆਪਣਾ। ਥੋੜਾ ਹੋਰ ਪਾ ਦਈਏ, ਗੱਲ ਨਹੀਂ ਮੈਨੂੰ ਸਵਾਦ ਨਹੀਂ ਆਇਆ ਹਜੇ। ਲਓ ਹੁਣ ਗੱਲ ਬਣੀ ਹੈ। ਲਓ ਬਾਬਿਓ, ਤੇ ਦਾਣੇ ਕਰਤੇ ਰੈਡੀ ਆਪਾਂ ਇਹਨਾਂ ਦੇ। ਆਜੋ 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 ਆਜੋ।
ਲਓ ਬਈ, ਖਾ ਲਓ ਦਾਣੇ। ਲਓ ਬਾਬੇ, ਦਾਣੇ ਤੇ ਪਾਣੀ ਪਹਿਲਾਂ ਸੀਗਾ ਇਹਨਾਂ ਕੋਲੇ, ਦਾਣੇ ਪਾਤੇ ਤੇ ਕਰ ਦਈਏ ਬੰਦ ਲੋਕ ਨਾ ਸਾਰਾ ਜਗਾੜਮੈਂਟ, ਤੇ ਵੀਡੀਓ ਦੀ ਵੀ ਕਰ ਦਈਏ ਐਂਡਿੰਗ। ਅੱਜ ਉਧਰ ਨਹੀਂ ਜਾਂਦੇ ਆਪਾਂ, ਠੀਕ ਆ, ਕਿਉਂਕਿ ਮੀਂਹ ਆਈ ਜਾਂਦਾ ਬਈ, ਬਾਹਰ ਵੇਖ ਸਕਦੇ ਹੋ ਵੀ ਮੀਂਹ ਹੁਣੇ ਹਟਿਆ ਵੱਲੋਂ, ਪਾਣੀ ਹਜੇ ਖੜਾ ਹੀ ਹੈ ਇੱਥੇ ਤੇ ਅੱਜ ਉਧਰ ਨਹੀਂ ਜਾਂਦੇ ਆਪਾਂ, ਠੀਕ ਆ। ਤੇ ਆ ਵੀ ਆਪਾਂ ਬੰਦ ਕਰਤਾ, ਲਾਈਟ ਬੰਦ ਕਰੀਏ ਅੰਦਰ ਆਪਾਂ। ਚਲੋ ਬਾਬੇ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਕਰ ਲਓ subscribe. Bye bye, love you all.